ਤਾਂ ਠੱਗਾਂ ਦੇ ਵੱਲੋਂ ਇੱਕ ਨਵੇਂ ਹੀ ਤਰੀਕੇ ਦੇ ਨਾਲ ਠੱਗੀ ਆ ਜਿਹੜੀ ਉਹ ਮਾਰੀ ਗਈ ਆ। ਇੱਕ ਸੋਨੇ ਦੇ ਵਪਾਰੀ ਨੂੰ ਇਹਨਾਂ ਠੱਗਾਂ ਦੇ ਵੱਲੋਂ ਪੈਸੇ ਦਿੱਤੇ ਜਾਂਦੇ ਨੇ ਬੜੇ ਹੀ ਆਰਾਮ ਦੇ ਨਾਲ। ਉਸ ਸੋਨੇ ਦੇ ਵਪਾਰੀ ਦੇ ਕੋਲੋਂ ਇੱਕੀ ਸੌ ਗ੍ਰਾਮ ਸੋਨਾ ਜਿਹੜਾ ਉਹ ਵੀ ਖਰੀਦ ਲਿਆ ਜਾਂਦਾ। ਤਾਂ ਜਦੋਂ ਇਹਨਾਂ ਠੱਗਾਂ ਦੇ ਵੱਲੋਂ ਸੋਨੇ ਦੇ ਵਪਾਰੀ ਨੂੰ ਪੈਸੇ ਦਿੱਤੇ ਜਾਂਦੇ ਨੇ ਤੇ ਸੋਨੇ ਦਾ ਵਪਾਰੀ ਇਹਨਾਂ ਨੂੰ ਸੋਨਾ ਦੇ ਦਿੰਦਾ, ਤਾਂ ਇਹ ਸੋਨਾ ਲੈ ਕੇ ਉੱਥੋਂ ਚਲੇ ਜਾਂਦੇ ਨੇ। ਤਾਂ ਬਾਅਦ ਦੇ ਵਿੱਚ ਉਸ ਸੋਨੇ ਦੇ ਵਪਾਰੀ ਦੇ ਵੱਲੋਂ ਉਹਨਾਂ ਨੋਟਾਂ ਨੂੰ ਦੇਖਿਆ ਜਾਂਦਾ, ਪੈਸਿਆਂ ਨੂੰ ਦੇਖਿਆ ਜਾਂਦਾ। ਤਾਂ ਜਦੋਂ ਸੋਨੇ ਦੇ ਵਪਾਰੀ ਨੇ ਉਹਨਾਂ ਦੇ ਪੈਸਿਆਂ ਨੂੰ ਦੇਖਿਆ ਤਾਂ ਪੈਸੇ ਦੇ ਕੇ ਸੋਨੇ ਦੇ ਵਪਾਰੀ ਦੀਆਂ ਅੱਖਾਂ ਨੇ ਜਿਹੜੀਆਂ ਉਹ ਖੁੱਲੀਆਂ ਦੀਆਂ ਖੁੱਲੀਆਂ ਰਹਿ ਜਾਂਦੀਆਂ ਨੇ, ਕਿਉਂਕਿ ਸੋਨੇ ਦੇ ਵਪਾਰੀ ਦੇ ਨਾਲ ਬਹੁਤ ਵੱਡੀ ਠੱਗੀ ਆ ਜਿਹੜੀ ਉਹ ਵੱਜ ਚੁੱਕੀ ਸੀ, ਕਿਉਂਕਿ ਜਿਹੜੇ ਉਹ ਨੋਟ ਦਿੱਤੇ ਗਏ ਸੀ ਉਹ ਨੋਟ ਸਾਰੇ ਦੇ ਸਾਰੇ ਹੀ ਨਕਲੀ ਸੀ ਤੇ ਉਸ ਨੋਟਾਂ ਦੇ ਉੱਪਰ ਮਹਾਤਮਾ ਗਾਂਧੀ ਦੀ ਫੋਟੋ ਦੀ ਜਗ੍ਹਾ ਬਾਲੀਵੁੱਡ ਅਦਾਕਾਰ ਅਨੁਪਮ ਖੇਰ ਦੀ ਫੋਟੋ ਆ ਜਿਹੜੀ ਉਹ ਲਗਾਈ ਹੁੰਦੀ ਆ। ਤਾਂ ਇੱਕ ਕਰੋੜ ਤੀਹ ਲੱਖ ਰੁਪਏ ਦੇ ਨਕਲੀ ਨੋਟ ਦੇ ਕੇ ਇੱਕੀ ਸੌ ਗ੍ਰਾਮ ਅਸਲੀ ਸੋਨਾ ਜਿਹੜਾ ਇਹਨਾਂ ਠੱਗਾਂ ਦੇ ਵੱਲੋਂ ਖਰੀਦਿਆ ਜਾਂਦਾ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਜਿਹੜੀਆਂ ਉਹ ਵੀ ਨਿਕਲ ਕੇ ਸਾਹਮਣੇ ਆਈਆਂ ਤੇ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤਾਂ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਰਿਹਾ ਹੈ ਕਿ ਕਿੰਨੇ ਵੱਡੇ ਵੱਡੇ ਨੋਟਾਂ ਦੇ ਬੰਡਲ ਨੇ ਜਿਹੜੇ ਉਹ ਇਹਨਾਂ ਠੱਗਾਂ ਦੇ ਵੱਲੋਂ ਉਸ ਵਪਾਰੀ ਨੂੰ ਦਿੱਤੇ ਗਏ ਸੀ। ਤਾਂ ਉਸੇ ਤਰ੍ਹਾਂ ਇਹਨਾਂ ਬੰਡਲਾਂ ਨੂੰ ਬੰਨਿਆ ਗਿਆ ਸੀ ਜਿਵੇਂ ਬੈਂਕ ਦੇ ਵਿੱਚ ਬੰਡਲ ਬੰਨੇ ਜਾਂਦੇ ਨੇ। ਤਾਂ ਬੈਂਕ ਦੀ ਮੋਹਰ ਆ ਜਿਹੜੀ ਉਹ ਵੀ ਇਹਨਾਂ ਬੰਡਲਾਂ ਦੇ ਉੱਪਰ ਲੱਗੀ ਹੋਈ ਸੀ। ਤਾਂ ਜਦੋਂ ਉਸ ਸੋਨੇ ਦੇ ਵਪਾਰੀ ਦੇ ਕੋਲੋਂ ਉਹ ਪੈਸੇ ਖੋਲ ਕੇ ਦੇਖੇ ਜਾਂਦੇ ਨੇ ਤਾਂ ਉਹਨਾਂ ਦੇ ਉੱਪਰ ਮਹਾਤਮਾ ਗਾਂਧੀ ਦੀ ਜਗ੍ਹਾ ਅਨੁਪਮ ਖੇਰ ਦੀ ਤਸਵੀਰ ਆ ਜਿਹੜੀ ਉਹ ਛਾਪੀ ਗਈ ਹੁੰਦੀ ਆ। ਤਾਂ ਇਹ ਮਾਮਲਾ ਜਿਹੜਾ ਗੁਜਰਾਤ ਦੇ ਅਹਿਮਦਾਬਾਦ ਤੋਂ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਇੱਕ ਸੋਨੇ ਦੇ ਵਪਾਰੀ ਨੂੰ ਵੱਡੀ ਲੁੱਟ ਦਾ ਸ਼ਿਕਾਰ ਆ ਜਿਹੜਾ ਉਹ ਬਣਾਇਆ ਗਿਆ, ਠੱਗੀ ਆ ਜਿਹੜੀ ਉਹ ਮਾਰੀ ਗਈ ਆ। ਤਾਂ ਇੱਕ ਕਰੋੜ ਤੀਹ ਲੱਖ ਰੁਪਏ ਦੀ ਨਗਦੀ ਆ ਜਿਹੜੀ ਨਕਲੀ ਨੋਟਾਂ ਦੀ ਉਹ ਉਸ ਸੋਨੇ ਦੇ ਵਪਾਰੀ ਨੂੰ ਦਿੱਤੀ ਜਾਂਦੀ ਹੈ ਤੇ ਇੱਕੀ ਸੌ ਗ੍ਰਾਮ ਅਸਲੀ ਸੋਨਾ ਜਿਹੜਾ ਉਸ ਵਪਾਰੀ ਦੇ ਕੋਲੋਂ ਲਿਆ ਜਾਂਦਾ। ਤਾਂ ਪੁਲਿਸ ਦੇ ਵੱਲੋਂ ਇਹਨਾਂ ਸਾਰੇ ਨੋਟਾਂ ਨੂੰ ਜ਼ਬਤ ਜਿਹੜਾ ਉਹ ਕੀਤਾ ਗਿਆ ਤੇ ਪੁਲਿਸ ਹੁਣ ਸਾਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਤਾਂ ਠੱਗਾਂ ਦੇ ਵੱਲੋਂ ਇੱਕ ਨਵੇਂ ਹੀ ਤਰੀਕੇ ਦੇ ਨਾਲ ਠੱਗੀ ਆ ਜਿਹੜੀ ਉਹ ਮਾਰੀ ਗਈ ਆ। ਇੱਕ ਸੋਨੇ ਦੇ ਵਪਾਰੀ ਨੂੰ ਇਹਨਾਂ ਠੱਗਾਂ ਦੇ ਵੱਲੋਂ ਪੈਸੇ ਦਿੱਤੇ ਜਾਂਦੇ ਨੇ ਬੜੇ ਹੀ ਆਰਾਮ ਦੇ ਨਾਲ। ਉਸ ਸੋਨੇ ਦੇ ਵਪਾਰੀ ਦੇ ਕੋਲੋਂ ਇੱਕੀ ਸੌ ਗ੍ਰਾਮ ਸੋਨਾ ਜਿਹੜਾ ਉਹ ਵੀ ਖਰੀਦ ਲਿਆ ਜਾਂਦਾ। ਤਾਂ ਜਦੋਂ ਇਹਨਾਂ ਠੱਗਾਂ ਦੇ ਵੱਲੋਂ ਸੋਨੇ ਦੇ ਵਪਾਰੀ ਨੂੰ ਪੈਸੇ ਦਿੱਤੇ ਜਾਂਦੇ ਨੇ ਤੇ ਸੋਨੇ ਦਾ ਵਪਾਰੀ ਇਹਨਾਂ ਨੂੰ ਸੋਨਾ ਦੇ ਦਿੰਦਾ, ਤਾਂ ਇਹ ਸੋਨਾ ਲੈ ਕੇ ਉੱਥੋਂ ਚਲੇ ਜਾਂਦੇ ਨੇ। ਤਾਂ ਬਾਅਦ ਦੇ ਵਿੱਚ ਉਸ ਸੋਨੇ ਦੇ ਵਪਾਰੀ ਦੇ ਵੱਲੋਂ ਉਹਨਾਂ ਨੋਟਾਂ ਨੂੰ ਦੇਖਿਆ ਜਾਂਦਾ, ਪੈਸਿਆਂ ਨੂੰ ਦੇਖਿਆ ਜਾਂਦਾ। ਤਾਂ ਜਦੋਂ ਸੋਨੇ ਦੇ ਵਪਾਰੀ ਨੇ ਉਹਨਾਂ ਦੇ ਪੈਸਿਆਂ ਨੂੰ ਦੇਖਿਆ ਤਾਂ ਪੈਸੇ ਦੇ ਕੇ ਸੋਨੇ ਦੇ ਵਪਾਰੀ ਦੀਆਂ ਅੱਖਾਂ ਨੇ ਜਿਹੜੀਆਂ ਉਹ ਖੁੱਲੀਆਂ ਦੀਆਂ ਖੁੱਲੀਆਂ ਰਹਿ ਜਾਂਦੀਆਂ ਨੇ, ਕਿਉਂਕਿ ਸੋਨੇ ਦੇ ਵਪਾਰੀ ਦੇ ਨਾਲ ਬਹੁਤ ਵੱਡੀ ਠੱਗੀ ਆ ਜਿਹੜੀ ਉਹ ਵੱਜ ਚੁੱਕੀ ਸੀ, ਕਿਉਂਕਿ ਜਿਹੜੇ ਉਹ ਨੋਟ ਦਿੱਤੇ ਗਏ ਸੀ ਉਹ ਨੋਟ ਸਾਰੇ ਦੇ ਸਾਰੇ ਹੀ ਨਕਲੀ ਸੀ ਤੇ ਉਸ ਨੋਟਾਂ ਦੇ ਉੱਪਰ ਮਹਾਤਮਾ ਗਾਂਧੀ ਦੀ ਫੋਟੋ ਦੀ ਜਗ੍ਹਾ ਬਾਲੀਵੁੱਡ ਅਦਾਕਾਰ ਅਨੁਪਮ ਖੇਰ ਦੀ ਫੋਟੋ ਆ ਜਿਹੜੀ ਉਹ ਲਗਾਈ ਹੁੰਦੀ ਆ। ਤਾਂ ਇੱਕ ਕਰੋੜ ਤੀਹ ਲੱਖ ਰੁਪਏ ਦੇ ਨਕਲੀ ਨੋਟ ਦੇ ਕੇ ਇੱਕੀ ਸੌ ਗ੍ਰਾਮ ਅਸਲੀ ਸੋਨਾ ਜਿਹੜਾ ਇਹਨਾਂ ਠੱਗਾਂ ਦੇ ਵੱਲੋਂ ਖਰੀਦਿਆ ਜਾਂਦਾ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਜਿਹੜੀਆਂ ਉਹ ਵੀ ਨਿਕਲ ਕੇ ਸਾਹਮਣੇ ਆਈਆਂ ਤੇ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤਾਂ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਰਿਹਾ ਹੈ ਕਿ ਕਿੰਨੇ ਵੱਡੇ ਵੱਡੇ ਨੋਟਾਂ ਦੇ ਬੰਡਲ ਨੇ ਜਿਹੜੇ ਉਹ ਇਹਨਾਂ ਠੱਗਾਂ ਦੇ ਵੱਲੋਂ ਉਸ ਵਪਾਰੀ ਨੂੰ ਦਿੱਤੇ ਗਏ ਸੀ। ਤਾਂ ਉਸੇ ਤਰ੍ਹਾਂ ਇਹਨਾਂ ਬੰਡਲਾਂ ਨੂੰ ਬੰਨਿਆ ਗਿਆ ਸੀ ਜਿਵੇਂ ਬੈਂਕ ਦੇ ਵਿੱਚ ਬੰਡਲ ਬੰਨੇ ਜਾਂਦੇ ਨੇ। ਤਾਂ ਬੈਂਕ ਦੀ ਮੋਹਰ ਆ ਜਿਹੜੀ ਉਹ ਵੀ ਇਹਨਾਂ ਬੰਡਲਾਂ ਦੇ ਉੱਪਰ ਲੱਗੀ ਹੋਈ ਸੀ। ਤਾਂ ਜਦੋਂ ਉਸ ਸੋਨੇ ਦੇ ਵਪਾਰੀ ਦੇ ਕੋਲੋਂ ਉਹ ਪੈਸੇ ਖੋਲ ਕੇ ਦੇਖੇ ਜਾਂਦੇ ਨੇ ਤਾਂ ਉਹਨਾਂ ਦੇ ਉੱਪਰ ਮਹਾਤਮਾ ਗਾਂਧੀ ਦੀ ਜਗ੍ਹਾ ਅਨੁਪਮ ਖੇਰ ਦੀ ਤਸਵੀਰ ਆ ਜਿਹੜੀ ਉਹ ਛਾਪੀ ਗਈ ਹੁੰਦੀ ਆ। ਤਾਂ ਇਹ ਮਾਮਲਾ ਜਿਹੜਾ ਗੁਜਰਾਤ ਦੇ ਅਹਿਮਦਾਬਾਦ ਤੋਂ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਇੱਕ ਸੋਨੇ ਦੇ ਵਪਾਰੀ ਨੂੰ ਵੱਡੀ ਲੁੱਟ ਦਾ ਸ਼ਿਕਾਰ ਆ ਜਿਹੜਾ ਉਹ ਬਣਾਇਆ ਗਿਆ, ਠੱਗੀ ਆ ਜਿਹੜੀ ਉਹ ਮਾਰੀ ਗਈ ਆ। ਤਾਂ ਇੱਕ ਕਰੋੜ ਤੀਹ ਲੱਖ ਰੁਪਏ ਦੀ ਨਗਦੀ ਆ ਜਿਹੜੀ ਨਕਲੀ ਨੋਟਾਂ ਦੀ ਉਹ ਉਸ ਸੋਨੇ ਦੇ ਵਪਾਰੀ ਨੂੰ ਦਿੱਤੀ ਜਾਂਦੀ ਆ ਤੇ ਇੱਕੀ ਸੌ ਗ੍ਰਾਮ ਅਸਲੀ ਸੋਨਾ ਜਿਹੜਾ ਉਸ ਵਪਾਰੀ ਦੇ ਕੋਲੋਂ ਲਿਆ ਜਾਂਦਾ। ਤਾਂ ਪੁਲਿਸ ਦੇ ਵੱਲੋਂ ਇਹਨਾਂ ਸਾਰੇ ਨੋਟਾਂ ਨੂੰ ਜ਼ਬਤ ਜਿਹੜਾ ਉਹ ਕੀਤਾ ਗਿਆ ਤੇ ਪੁਲਿਸ ਹੁਣ ਸਾਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ।